ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੀਮਤੀ ਬਚਨ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸੰਗਤ ਜੀ, ਰੱਬ ਦੇ ਨਾਮ 'ਚ ਰੰਗੀਆਂ ਰੱਬੀ ਰੂਹਾਂ, ਨਾਮ ਜਪਣ ਵਾਲੀਆਂ ਰੂਹਾਂ, ਭਾਵ ਕਿ ਕਮਾਈ ਵਾਲੇ ਸੰਤ ਮਹਾਂਪੁਰਖ ਕਈ ਵਾਰ ਸਾਨੂੰ ਇਦਾਂ ਦੀਆਂ ਜੁਗਤੀਆਂ ਦੱਸਦੇ ਨੇ ਜੋ ਜੁਗਤੀਆਂ ਇਨਸਾਨ ਦੀ ਕਿਸਮਤ, ਇਨਸਾਨ ਦੇ ਲੇਖ ਭਾਗ ਬਦਲ ਦਿੰਦੀਆਂ ਨੇ। ਸੋ ਇਦਾਂ ਦੀ ਹੀ ਇੱਕ ਬਹੁਤ ਪਿਆਰੀ ਜੁਗਤੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਾਸ ਕਰਕੇ ਉਹ ਭੈਣ ਭਰਾ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ ਜੋ ਕਹਿੰਦੇ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਜੋ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਨਹੀਂ ਜਪਿਆ ਜਾਂਦਾ, ਜਾਂ ਪੂਰੇ ਦਿਨ ਦੇ ਵਿੱਚ ਵੀ ਉਹਨਾਂ ਨੂੰ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਨ ਦਾ ਸਮਾਂ ਨਹੀਂ ਮਿਲਦਾ। ਤਾਂ ਮਹਾਂਪੁਰਖ ਜੀ ਕਹਿੰਦੇ ਜੇਕਰ ਤੁਹਾਨੂੰ ਪੂਰੇ ਦਿਨ ਦੇ ਵਿੱਚ ਰੱਬ ਦਾ ਨਾਮ ਜਪਣ ਦੇ ਲਈ ਸਮਾਂ ਨਹੀਂ ਮਿਲਦਾ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੋ ਸ਼ਬਦ ਜਾਪ ਕਰਕੇ ਸੌਂ ਜਿਆ ਕਰੋ। ਇਹ ਦੋ ਸ਼ਬਦ ਤੁਹਾਡੀ ਕਿਸਮਤ, ਤੁਹਾਡੇ ਲੇਖ, ਤੁਹਾਡੇ ਭਾਗ ਬਦਲ ਦੇਣਗੇ। ਇਹ ਦੋ ਸ਼ਬਦ ਜਾਪ ਬਹੁਤ ਸੌਖੇ ਆ, ਚਾਰ ਚਾਰ ਅੱਖਰਾਂ ਦੇ ਦੋਵੇਂ ਸ਼ਬਦ ਆ ਤੇ ਸ਼ਬਦ ਜਾਪ ਕਰਨ ਦੀ ਵਿਧੀ ਵੀ ਬਹੁਤ ਸੌਖੀ ਆ। ਤੁਹਾਨੂੰ ਇਸ਼ਨਾਨ ਕਰਨ ਦੀ ਲੋੜ ਨਹੀਂ ਆ, ਕੋਈ ਹੱਥ ਮੂੰਹ ਪੈਰ ਧੋਣ ਦੀ ਲੋੜ ਨਹੀਂ ਆ। ਤੁਸੀਂ ਜਿੱਥੇ ਵੀ ਬੈਠੇ ਹੋ, ਜਿਵੇਂ ਬੈਠੇ ਹੋ, ਉਵੇਂ ਹੀ ਇਹ ਸ਼ਬਦ ਜਾਪ ਕਰ ਸਕਦੇ ਹੋ। ਮਹਾਂਪੁਰਖ ਜੀ ਕਹਿੰਦੇ ਜਿਸ ਦਿਨ ਜਿਸ ਵੇਲੇ ਘੜੀ ਤੋਂ ਇਹ ਦੋ ਸ਼ਬਦ ਜਾਪ ਤੁਸੀਂ ਕਰਨੇ ਸ਼ੁਰੂ ਕਰ ਦਿੱਤੇ, ਸਮਝੋ ਉਸੇ ਹੀ ਵੇਲੇ ਤੋਂ ਤੁਹਾਡੀ ਕਿਸਮਤ, ਤੁਹਾਡੇ ਭਾਗ ਬਦਲਨੇ ਸ਼ੁਰੂ ਹੋ ਗਏ, ਤੁਹਾਡੇ ਤੇ ਵਾਹਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ। ਜੇਕਰ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਫਿਰ ਤਾਂ ਬਹੁਤ ਵਧੀਆ ਗੱਲ ਆ, ਵੱਡੇ ਭਾਗ ਨੇ ਤੁਹਾਡੇ ਕਿ ਅੰਮ੍ਰਿਤ ਵੇਲੇ ਦੀ ਦਾਤ ਤੁਹਾਨੂੰ ਮਿਲੀ ਆ। ਪਰ ਜੇਕਰ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਰਾਤ ਵੇਲੇ ਇਹ ਦੋ ਸ਼ਬਦ ਜਾਪ ਕਰਨੇ ਸ਼ੁਰੂ ਕਰ ਦਿਓ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਸਭ ਤੋਂ ਕੀਮਤੀ ਦਾਤ, ਸਭ ਤੋਂ ਵੱਡੀ ਦਾਤ ਸਭ ਤੋਂ ਪਹਿਲਾਂ ਤੁਹਾਡੀ ਝੋਲੀ ਦੇ ਵਿੱਚ ਪੈ ਜਾਣੀ ਆ, ਭਾਵ ਅੰਮ੍ਰਿਤ ਵੇਲੇ ਦੀ ਦਾਤ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਦਾਤ। ਕਈ ਭੈਣ ਭਰਾ ਸਿਰਫ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਦੇ ਦੁੱਖੋਂ ਹੀ ਨਿਤਨੇਮ ਨਹੀਂ ਕਰਦੇ। ਉਹ ਕਹਿੰਦੇ ਵੀ ਸਾਨੂੰ ਸਵੇਰੇ ਸਵੇਰੇ ਉੱਠ ਕੇ ਇਸ਼ਨਾਨ ਕਰਨਾ, ਨਹਾਉਣਾ ਔਖਾ ਲੱਗਦਾ ਏ, ਅਸੀਂ ਤਾਂ ਨਾਮ ਨਹੀਂ ਜਪਦੇ। ਤਾਂ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਜੇ ਤੁਹਾਨੂੰ ਅੰਮ੍ਰਿਤ ਵੇਲੇ 'ਚ ਜਾਗ ਆ ਜਾਂਦੀ ਆ ਤਾਂ ਤੁਸੀਂ ਬਿਨਾਂ ਨਹਾਤੇ, ਬਿਨਾਂ ਮੂੰਹ ਹੱਥ ਧੋਤੇ ਵੀ ਇਹ ਸ਼ਬਦ ਜਾਪ ਕਰ ਸਕਦੇ ਹੋ, ਕੋਈ ਮਨਾਹੀ ਨਹੀਂ ਆ। ਕੰਮਕਾਰ ਕਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ ਵੀ ਇਹ ਸ਼ਬਦ ਜਾਪ ਕਰੋ, ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਤਾਂ ਇਹ ਸ਼ਬਦ ਜਾਪ ਕਿਹੜੇ ਨੇ? ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਹਿਲੇ ਸ਼ਬਦ ਦੀ। ਇਹ ਸ਼ਬਦ ਹੈ ਗੁਰਮੰਤਰ, ਭਾਵ ਵਾਹਿਗੁਰੂ ਸ਼ਬਦ। ਮਹਾਂਪੁਰਖ ਜੀ ਕਹਿੰਦੇ ਵਾਹਿਗੁਰੂ ਸ਼ਬਦ ਕੋਈ ਆਮ ਸ਼ਬਦ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਵੱਲੋਂ ਬਖਸ਼ਿਆ ਹੋਇਆ ਇਹ ਸ਼ਬਦ, ਇਹ ਮੰਤਰ ਜਿਵੇਂ ਜਿਵੇਂ ਸਾਡੀ ਰਸਨਾ ਤੇ ਆਵੇਗਾ, ਜਿਵੇਂ ਜਿਵੇਂ ਅਸੀਂ ਆਪਣੀ ਰਸਨਾ ਰਾਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਜਾਵਾਂਗੇ, ਸਮਝੋ ਸਾਡੇ ਤੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਜਾਵੇਗੀ। ਵਾਹਿਗੁਰੂ ਨਾਮ ਮਨੁੱਖ ਦੀ ਹਰ ਚਿੰਤਾ ਦਾ ਹੱਲ ਆ, ਹਰ ਦੁੱਖ ਦੀ ਦਵਾਈ ਆ, ਹਰ ਰੋਗ ਦਾ ਇਲਾਜ ਆ। ਜ਼ਿੰਦਗੀ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਬਸ ਵਾਹਿਗੁਰੂ ਨਾਮ ਦਾ ਪੱਲਾ ਕਦੇ ਨਹੀਂ ਛੱਡਣਾ। ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਨਾਮ ਜਪੋ, ਦੁਪਹਿਰ ਵੇਲੇ ਜਪੋ, ਕੰਮਕਾਰ ਕਰਦਿਆਂ ਹੋਇਆਂ ਜਪੋ, ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪੋ। ਮਹਾਂਪੁਰਖ ਜੀ ਕਹਿੰਦੇ ਜਿਵੇਂ ਜਿੰਨਾ ਗੁੜ ਪਾਈਏ ਉਨਾ ਹੀ ਮਿੱਠਾ, ਬਸ ਉਸੇ ਤਰ੍ਹਾਂ ਜਿਵੇਂ ਜਿਵੇਂ ਜਪਦੇ ਜਾਵਾਂਗੇ ਉਵੇਂ ਉਵੇਂ ਆਪਣੇ ਜੀਵਨ ਦੇ ਵਿੱਚ ਸੌਖੇ ਹੁੰਦੇ ਜਾਵਾਂਗੇ। ਕਈ ਭੈਣ ਭਰਾ ਕਹਿ ਦਿੰਦੇ ਵੀ ਸਾਨੂੰ ਤਾਂ ਕੁਝ ਸਮਝ ਹੀ ਨਹੀਂ ਲੱਗਦੀ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਕੀ ਕਰੀਏ, ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਬਹੁਤ ਨੇ, ਸਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਬਹੁਤ ਨੇ। ਉਹ ਕਿੰਨਾ ਕਿੰਨਾ ਸਮਾਂ ਸੋਚਾਂ ਦੇ ਵਿੱਚ ਹੀ ਬਿਤਾ ਦਿੰਦੇ ਆ। ਕੰਮ ਕੋਈ ਕਰ ਰਹੇ ਹੁੰਦੇ ਆ, ਮਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਹੁੰਦਾ, ਕੋਈ ਨਾ ਕੋਈ ਚਿੰਤਾ, ਕੋਈ ਨਾ ਕੋਈ ਪਰੇਸ਼ਾਨੀ ਵਾਲੀ ਗੱਲ ਹਰ ਵੇਲੇ ਉਹਨਾਂ ਦੇ ਦਿਮਾਗ ਵਿੱਚ ਚੱਲਦੀ ਰਹਿੰਦੀ ਆ। ਤਾਂ ਨਤੀਜਾ ਕੀ ਨਿਕਲਦਾ ਹੈ? ਚਿੰਤਾ ਹੋਰ ਜ਼ਿਆਦਾ ਵੱਧ ਜਾਂਦੀ ਆ ਤੇ ਚਿੰਤਾ ਕਰਕੇ ਸਰੀਰ ਨੂੰ ਵੀ ਕਈ ਤਰ੍ਹਾਂ ਦੇ ਦੁੱਖ ਰੋਗ ਲਾ ਬੈਠਦੇ ਨੇ। ਪਰ ਜਦੋਂ ਅਸੀਂ ਵਾਹਿਗੁਰੂ ਨਾਮ ਦਾ ਸਹਾਰਾ ਲੈਂਦੇ ਆ ਤਾਂ ਵਾਹਿਗੁਰੂ ਜੀ ਸਾਡੇ ਮਨ ਨੂੰ ਸ਼ਾਂਤ ਰੱਖਦੇ ਆ, ਸਾਡੀਆਂ ਦੁੱਖ ਤਕਲੀਫਾਂ ਦੇ ਹੱਲ ਸਾਨੂੰ ਮਿਲਣੇ ਸ਼ੁਰੂ ਹੋ ਜਾਂਦੇ ਆ। ਤਾਂ ਬਸ ਜ਼ਿੰਦਗੀ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਕਿਸੇ ਵੀ ਗੱਲੋਂ ਤੁਸੀਂ ਦੁਖੀ ਹੋ, ਤੁਹਾਡਾ ਮਨ ਉਦਾਸ ਆ, ਉਸੇ ਵੇਲੇ ਚੌਂਕੜਾ ਮਾਰ ਕੇ ਬੈਠ ਜਾਓ, ਅੱਖਾਂ ਬੰਦ ਕਰਕੇ ਜਪਣਾ ਸ਼ੁਰੂ ਕਰ ਦਿਓ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖਣਾ ਜਿਵੇਂ ਜਿਵੇਂ ਵਾਹਿਗੁਰੂ ਜੀ ਦਾ ਜਾਪ ਕਰੋਗੇ ਤੁਹਾਨੂੰ ਇਹ ਅਹਿਸਾਸ ਹੋਣਾ ਕਿ ਮੇਰੀ ਬਾਂਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਆ, ਕਲਗੀਧਰ ਪਾਤਸ਼ਾਹ ਜੀ ਦੇ ਹੱਥ ਵਿੱਚ ਆ, ਹੁਣ ਮੇਰਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਆਪਣੇ ਆਪ ਤੁਹਾਡਾ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਵੱਧਦਾ ਜਾਵੇਗਾ, ਤੁਹਾਡੀ ਦੁੱਖ ਤਕਲੀਫ, ਤੁਹਾਡੀ ਉਦਾਸੀ ਦੂਰ ਹੋ ਜਾਵੇਗੀ।
ਸੋ ਵਾਹਿਗੁਰੂ ਜੀ ਦਾ ਨਾਮ ਜਪੋ। ਮਹਾਂਪੁਰਖ ਜੀ ਇੱਥੇ ਬਹੁਤ ਪਿਆਰੀ ਉਦਾਹਰਨ ਦਿੰਦੇ। ਮਹਾਂਪੁਰਖ ਜੀ ਕਹਿੰਦੇ ਅਸੀਂ ਕਿਸੇ ਆਮ ਜਿਹੇ ਬੰਦੇ ਦਾ ਵੀ ਨਾਮ ਕਿਤੇ ਲੈ ਦਈਏ ਕਿ ਮੈਨੂੰ ਤਾਂ ਇਹਦੇ ਤੇ ਬੜਾ ਭਰੋਸਾ ਏ, ਮੈਨੂੰ ਤਾਂ ਇਹਦਾ ਹੀ ਸਹਾਰਾ ਏ, ਤਾਂ ਉਹ ਆਮ ਜਿਹਾ ਬੰਦਾ ਵੀ ਬਹੁਤ ਕੁਝ ਕਰਨ ਨੂੰ ਤਿਆਰ ਹੋ ਜਾਂਦਾ ਏ। ਤਾਂ ਆਪ ਸੋਚੋ ਵੀ ਜੇਕਰ ਆਮ ਜਿਹਾ ਬੰਦੇ ਨੂੰ ਆਪਣੇ ਨਾਮ ਦੀ ਇੰਨੀ ਚਿੰਤਾ, ਆਪਣੇ ਨਾਮ ਦੀ ਇੰਨੀ ਫਿਕਰ ਆ, ਤਾਂ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਕਿੰਨੀ ਹੋਵੇਗੀ, ਜੋ ਸਰਬ ਕਲਾ ਸਮਰੱਥ ਨੇ, ਸਭ ਦਾਤਾਂ ਦੇ ਮਾਲਕ ਨੇ। ਜਦੋਂ ਅਸੀਂ ਉਹਨਾਂ ਦਾ ਨਾਮ ਜਪਦੇ ਹਾਂ ਤਾਂ ਉਹਨਾਂ ਨੂੰ ਵੀ ਆਪਣੇ ਨਾਮ ਦੀ ਲਾਜ ਰੱਖਣੀ ਪੈਂਦੀ ਆ। ਤੁਸੀਂ ਇੱਕ ਵਾਰ ਭਰੋਸੇ ਦੇ ਨਾਲ ਵਾਹਿਗੁਰੂ ਕਹਿ ਕੇ ਤਾਂ ਦੇਖੋ, ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਤਾਂ ਦੇਖੋ, ਕਹੋ ਤਾਂ ਸਹੀ ਕਿ ਵਾਹਿਗੁਰੂ ਜੀ ਮੇਰਾ ਤੇਰੇ ਤੋਂ ਬਿਨਾਂ ਕੋਈ ਨਹੀਂ ਆ। ਫਿਰ ਵਾਹਿਗੁਰੂ ਜੀ ਦੀਆਂ ਦਾਤਾਂ ਸੰਭਾਲਿਆਂ ਵੀ ਸੰਭਾਲੀਆਂ ਨਹੀਂ ਜਾਂਦੀਆਂ। ਕਮੀ ਸਾਡੇ ਵਿੱਚ ਆ, ਸਾਨੂੰ ਜਪਣਾ ਨਹੀਂ ਆਉਂਦਾ, ਸਾਨੂੰ ਆਪਣੇ ਵਾਹਿਗੁਰੂ ਜੀ ਤੋਂ ਮੰਗਣਾ ਨਹੀਂ ਆਉਂਦਾ। ਅਸੀਂ ਮੰਗਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਦੇ ਨਾਲ ਆ। ਪਰ ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਆਪਣੇ ਵਾਹਿਗੁਰੂ ਜੀ ਤੋਂ ਕੁਝ ਮੰਗਣਾ ਏ, ਪਹਿਲਾਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਿਆ ਕਰੋ। ਇੱਥੇ ਵੀ ਮਹਾਂਪੁਰਖ ਜੀ ਇੱਕ ਇਨਸਾਨ ਦੀ ਉਦਾਹਰਨ ਦੇ ਕੇ ਸਮਝਾਉਂਦੇ, ਕਹਿੰਦੇ ਵੀ ਸਾਡਾ ਕੋਈ ਰਿਸ਼ਤੇਦਾਰ, ਸਾਡਾ ਕੋਈ ਭੈਣ ਭਰਾ ਸਾਨੂੰ ਕੋਈ ਚੀਜ਼ ਦਿੰਦਾ ਏ, ਤਾਂ ਜਦੋਂ ਅਸੀਂ ਉਹਨੂੰ ਧੰਨਵਾਦ ਕਹਿੰਦੇ ਆ ਤਾਂ ਉਹਨੂੰ ਕਿੰਨਾ ਚੰਗਾ ਲੱਗਦਾ ਏ। ਉਹ ਫਿਰ ਤੋਂ ਸਾਡੇ ਲਈ ਕੋਈ ਨਾ ਕੋਈ ਤੋਹਫਾ ਜ਼ਰੂਰ ਲੈ ਕੇ ਆਉਂਦਾ ਵੀ ਇਹਨੇ ਮੇਰੇ ਦਿੱਤੇ ਤੋਹਫੇ ਦੀ ਕਦਰ ਕੀਤੀ। ਸੋ ਇਸੇ ਤਰ੍ਹਾਂ ਜਦੋਂ ਅਸੀਂ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਧੰਨਵਾਦ ਕਰਦੇ ਹਾਂ, ਸ਼ੁਕਰਾਨਾ ਕਰਦੇ ਹਾਂ, ਤਾਂ ਵਾਹਿਗੁਰੂ ਜੀ ਦੀ ਖੁਸ਼ੀ ਹੋਰ ਵੀ ਦੁੱਗਣੀ ਚੌਗਣੀ ਮਿਲਦੀ ਆ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਜਦੋਂ ਅਸੀਂ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਤੇ ਮਿਹਰਬਾਨ ਹੋ ਜਾਂਦੀ ਆ। ਇੰਜ ਲੱਗਦਾ ਜਿਵੇਂ ਸਾਡੇ ਕੰਮ ਕਰਾਉਣ 'ਚ ਲੱਗ ਗਈ ਹੋਵੇ। ਜਿਹੜੇ ਕੰਮ ਸਾਨੂੰ ਅਸੰਭਵ ਲੱਗਦੇ, ਔਖੇ ਲੱਗਦੇ, ਉਹ ਕੰਮ ਕਰਨੇ ਵੀ ਸੌਖੇ ਹੋ ਜਾਂਦੇ ਆ। ਸੋ ਪਹਿਲਾ ਨਾਮ ਸੀ ਵਾਹਿਗੁਰੂ ਜੀ ਦਾ ਨਾਮ, ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ, ਭਾਵ ਕਿ ਵਾਹਿਗੁਰੂ ਸ਼ਬਦ, ਚਾਰ ਅੱਖਰਾਂ ਦਾ ਸ਼ਬਦ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਵੇਗਾ। ਵਾਹਿਗੁਰੂ ਵਾਹਿਗੁਰੂ ਜਪੋ। ਤੇ ਦੂਸਰਾ ਸ਼ਬਦ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ। ਦੋਵੇਂ ਹੀ ਸ਼ਬਦ ਬੜੇ ਸੌਖੇ ਆ, ਬੜੇ ਆਸਾਨ ਆ, ਜਪਣ 'ਚ ਕੋਈ ਸਮਾਂ ਨਹੀਂ ਲੱਗਦਾ। ਪਰ ਜਿਸ ਦਿਨ ਤੋਂ ਜਪਣੇ ਸ਼ੁਰੂ ਕਰ ਦਿੱਤੇ, ਸਾਡਾ ਸਮਾਂ ਜ਼ਰੂਰ ਬਦਲ ਜਾਂਦਾ ਹੈ। ਮਾੜੇ ਦਿਨ ਵੀ ਚੰਗਿਆਂ ਦੇ ਵਿੱਚ ਬਦਲ ਜਾਂਦੇ ਨੇ। ਜਿਹੜੇ ਭੈਣ ਭਰਾ ਕਹਿੰਦੇ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਮਹਾਂਪੁਰਖ ਜੀ ਕਹਿੰਦੇ ਇੱਕ ਵਾਰ ਸ਼ੁਕਰਾਨਾ ਕਰਕੇ ਤਾਂ ਦੇਖੋ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਸੰਭਾਲਿਆਂ ਵੀ ਸੰਭਾਲੀਆਂ ਨਹੀਂ ਜਾਣੀਆਂ, ਇੰਨੀ ਕਿਰਪਾ ਕਰ ਦੇਣਗੇ। ਜਿਹੜੇ ਭੈਣ ਭਰਾ ਕਹਿੰਦੇ ਸਾਡੇ ਮਨ ਦੀ ਚਿੰਤਾ ਖਤਮ ਨਹੀਂ ਹੁੰਦੀ, ਅਸੀਂ ਡਿਪਰੈਸ਼ਨ ਵਿੱਚ ਰਹਿੰਦੇ ਹਾਂ, ਉਹ ਇੱਕ ਵਾਰ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਸ਼ੁਰੂ ਕਰੋ। ਜਿਵੇਂ ਜਿਵੇਂ ਵਾਹਿਗੁਰੂ ਜੀ ਦਾ ਨਾਮ ਜਪਦੇ ਜਾਓਗੇ, ਤੁਹਾਡਾ ਡਿਪਰੈਸ਼ਨ, ਤੁਹਾਡੇ ਮਨ ਦੀ ਉਦਾਸੀ, ਪਰੇਸ਼ਾਨੀ ਆਪਣੇ ਆਪ ਹੀ ਦੂਰ ਹੁੰਦੀ ਜਾਵੇਗੀ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ, ਦੋਵੇਂ ਸ਼ਬਦ ਜਾਪ ਦੀ ਸਮਝ ਲੱਗ ਗਈ ਹੋਵੇਗੀ। ਪਹਿਲਾ ਸ਼ਬਦ ਆ ਵਾਹਿਗੁਰੂ ਮੰਤਰ, ਦੂਸਰਾ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ। ਸਵੇਰੇ ਉੱਠਦਿਆਂ ਸਾਰ ਸ਼ੁਕਰਾਨਾ ਕਰੋ, ਰਾਤ ਨੂੰ ਸੌਣ ਤੋਂ ਪਹਿਲਾਂ ਸ਼ੁਕਰਾਨਾ ਕਰੋ, ਦਿਨ ਵਿੱਚ ਵੀ ਜਦੋਂ ਸਮਾਂ ਮਿਲਦਾ ਹੈ ਉਦੋਂ ਵੀ ਸਿਮਰਨ ਸ਼ੁਕਰਾਨਾ ਕਰ ਸਕਦੇ ਹੋ। ਸੋ ਆਸ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਤੇ ਜਦੋਂ ਵੀ ਇਹ ਵੀਡੀਓ ਤੁਹਾਡੇ ਕੋਲ ਪਹੁੰਚੇ, ਵੀਡੀਓ ਸੁਣਨ ਤੋਂ ਬਾਅਦ 5 ਵਾਰ ਵਾਹਿਗੁਰੂ ਜੀ ਕਹਿ ਕੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਜ਼ਰੂਰ ਕਰਨਾ।